ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Daily View Punjab। ਮੈਂ ਹਾਂ ਡਿੰਪਲ ਗੰਗੜ। ਹਰ ਖਬਰ ਸੱਚ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਤੇ ਅੱਜ Daily View Punjab ਦੀ ਟੀਮ ਪਹੁੰਚੀ ਹੈ ਪਿੰਡ ਨਵਾਂ ਗਰਾਂ ਵਿਖੇ, ਜਿੱਥੇ ਕਿ ਪਿੰਡ ਵਾਸੀਆਂ ਵੱਲੋਂ ਬਾਜ਼ੀ, ਜੋ ਕਿ ਪੁਰਾਣੇ ਸਮੇਂ ਵਿੱਚ ਇੱਕ ਖੇਡਾਂ ਦਾ ਅਨਿੱਖੜਵਾਂ ਅੰਗ ਮੰਨਿਆ ਜਾਂਦਾ ਸੀ, ਉਸ ਦਾ ਆਯੋਜਨ ਕੀਤਾ ਗਿਆ ਹੈ। ਤੇ ਆਓ ਮੈਂ ਤੁਹਾਨੂੰ ਦਿਖਾਣਾ ਉੱਥੇ ਦੀਆਂ ਤਸਵੀਰਾਂ ਤੇ ਉੱਥੋਂ ਦੇ ਪਤਵੰਤੇ ਸੱਜਣਾਂ ਨਾਲ ਗੱਲਬਾਤ ਕਰਵਾਉਣਾ। ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਰਬਨ ਰਾਮ ਭਾਟੀਆ।
ਤੇ ਅੱਜ ਜਿਹੜੀ ਬਾਜੀ ਪਈ ਹੈ, ਕਿਹੜੇ ਪਿੰਡ ਪਈ ਹੈ ਤੇ ਇਹਦੇ ਬਾਰੇ
ਇਹ ਨਵਾਂ ਗਰਾਂ ਪਿੰਡ ਪਈ ਹੈ।
ਜੀ, ਕੀ ਕਹਿਣਾ ਚਾਹੋਗੇ ਬਾਜੀ ਅੱਜ ਪਈ ਜਿਹੜੀ?
ਮੈਂ ਤੇ ਪਹਿਲੇ ਇੱਦਾਂ ਹੀ ਸਮਝਦਾ ਸੀਗਾ, ਮੈਂ ਕਿਹਾ ਇਹਨਾਂ ਮੁੰਡੇ ਇੰਨੇ ਕੋਈ ਵਧੀਆ ਨਹੀਂ ਹੋਣੇ। ਜੀ। ਪਰ ਇਹਨੀ ਆਪਣਾ ਵਿਰਸਾ ਸਾਂਭਿਆ ਵਾ ਹੈਗਾ। ਜੀ। ਤੇ ਬਹੁਤ ਸੋਹਣੀਆਂ ਛਾਲਾਂ ਲਾਈਆਂ। ਜੀ। ਤੇ ਸਾਰੇ ਪਿੰਡ ਵਾਸੀ ਬਹੁਤ ਖੁਸ਼ ਹੋਏ ਹੈਗੇ। ਜੀ। ਤੇ ਪਹਿਲੇ ਮੈਨੂੰ ਡਰ ਸੀਗਾ, ਮੈਂ ਕਿਹਾ ਵੀ ਇਹਨਾਂ ਹੈ ਨਹੀਂ ਉਹ ਗੱਲ ਜੀ, ਮੈਂ ਕਿਹਾ ਉੱਦਾਂ ਹੀ ਲੱਗਦੇ ਮੈਨੂੰ ਦੇਸੀ ਦੇ। ਹਾਂਜੀ। ਪਰ ਵਧੀਆ ਕਰ ਗਏ ਕੰਮ ਮੁੰਡੇ।
ਠੀਕ ਹੈ ਜੀ।
ਅਸੀਂ ਸਾਰਾ ਪਿੰਡ ਹੀ ਬਹੁਤ ਖੁਸ਼ੀ ਹੈਗੇ, ਇਹ ਤੋਂ ਖੁਸ਼ ਹਾਂਗੇ ਇਹਨਾਂ ਤੋਂ, ਕਾਰੋਬਾਰ ਤੋਂ।
ਠੀਕ ਹੈ। ਤੇ ਤੁਸੀਂ ਸਰ ਇਹ ਦੱਸੋ ਵੀ ਜਿੱਦਾਂ ਬਾਜੀ ਜਿਹੜੀ ਪਾਉਂਦੇ ਆ, ਹੁਣ ਅੱਜ ਦੇ ਜਿਹੜੇ ਨਵੀਂ ਜਨਰੇਸ਼ਨ ਹੈ, ਹਾਂਜੀ, ਇਹ ਤਾਂ ਇਹਨਾਂ ਚੀਜ਼ਾਂ ਨੂੰ ਭੁੱਲ ਚੁੱਕੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਨਹੀਂ, ਵੈਸੇ ਇਹਨਾਂ ਨੇ ਕਾਮਯਾਬ ਰੱਖਿਆ ਥੋੜ੍ਹਾ ਜਿਹਾ ਆਪਣਾ ਵਿਰਸਾ ਨਾ, ਫਿਰ ਵੀ ਬਾਜ਼ੀਗਰਾਂ ਨੇ। ਜਿਹੜੇ ਪਹਿਲੇ ਹੁੰਦੇ ਸੀਗੇ, ਉਹ ਤਾਂ ਵਿਚਾਰੇ ਬਹੁਤ ਕਾਰੀਗਰ ਸੀਗੇ, ਪਰ ਮੁੰਡੇ ਇਹ ਵੀ ਸੋਹਣੇ ਕੰਮ ਕਰਦੇ ਵੈਸੇ।
ਹਾਂਜੀ, ਨਹੀਂ, ਜਿਹੜੀ ਹੁਣ ਦੀ ਜਨਰੇਸ਼ਨ ਹੈ, ਸਾਡੀ ਹੁਣ ਦੀ ਜਨਰੇਸ਼ਨ ਹੈ, ਮੁੰਡੇ ਜਿਹੜੇ ਆ, ਇਹ ਖੇਲਾਂ ਵੱਲ ਘੱਟ ਧਿਆਨ ਦਿੰਦੇ ਨੇ।
ਇਹ ਤਾਂ ਬਹੁਤ ਭੈੜੀ ਬੱਚਿਆਂ ਲਈ ਗੱਲ ਹੈ। ਇਸ ਜਨਰੇਸ਼ਨ ਨੂੰ ਸਿੱਖਣਾ ਚਾਹੀਦਾ ਹੈ ਕਿ ਆਪਣਾ ਵਿਰਸਾ ਜਿਹੜਾ ਸਾਂਭਣਾ ਚਾਹੀਦਾ। ਸਾਡੇ ਪਿੰਡ ਦਾ ਰਿਕਾਰਡ ਸੀਗਾ, ਫੁੱਟਬਾਲ, ਕਬੱਡੀ, ਵਾਲੀਬਾਲ, ਹਰ ਗੇਮ ਸਾਡੇ ਪਿੰਡ ਦੀ ਸੀਗੀ।
ਜੀ।
ਪਰ ਹੁਣ ਬੱਚੇ ਜਿਹੜੇ ਨਾ ਨਸ਼ਿਆਂ ਵੱਲ ਨੂੰ ਜਾ ਰਹੇ, ਬਹੁਤ ਘਾਟ ਹੈ। ਇੱਕ ਜਿਹੜੇ WhatsApp ਬਹੁਤ ਦੇਖਦੇ, ਇਹਨਾਂ ਦੀਆਂ ਅੱਖਾਂ ਸਾਰਿਆਂ ਦੀਆਂ ਖਰਾਬ ਹੋ ਜਾਣੀਆਂ ਬੱਚਿਆਂ ਦੀਆਂ।
ਜੀ।
ਇਹਨਾਂ ਨੂੰ ਅਸੀਂ ਐਡਵਾਈਸ ਕਰਦੇ ਹਾਂ ਕਿ ਤੁਸੀਂ ਇਹ WhatsApp ਘੱਟ ਦੇਖੋ, ਟਾਈਮ ਨਾਲ ਦੇਖ ਲਓ, ਘੰਟਾ ਅੱਧਾ ਘੰਟਾ ਦੇਖ ਲਓ, ਲੇਕਿਨ ਆ ਕੇ ਸਕੂਲ ਤੋਂ ਜੋ ਬੰਦਾ ਜਾਂਦਾ, ਜੋ ਆਉਂਦਾ ਜਾਂਦਾ, ਇਹ ਬਹੁਤ ਅੱਖਾਂ ਤੇ ਦਿਮਾਗ ਤੇ ਬਹੁਤ ਇਫੈਕਟ ਪਾ ਰਿਹਾ ਔਰ ਇਹ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਕਰੂਗਾ। ਤੇ ਮੈਂ ਤਾਂ ਇਹ ਬੇਨਤੀ ਕਰਦਾ ਬੱਚਿਆਂ ਨੂੰ ਵੀ ਕੁਛ ਸਿੱਖੋ, ਇਹ WhatsApp ਕੁਛ ਨਹੀਂ, ਇਹ ਬਜ਼ੁਰਗਾਂ ਨੂੰ ਵੀ ਭੁੱਲ ਗਏ। ਇਹਨਾਂ ਨੂੰ WhatsApp ਹੀ ਪਿਆਰਾ, ਨਾ ਇਹਨਾਂ ਨੂੰ ਮਾਂ ਪਿਓ ਪਿਆਰੇ, ਨਾ ਇਹਨਾਂ ਨੂੰ ਬਾਬਾ ਦਾਦੀ ਪਿਆਰੇ, ਇਹਨਾਂ ਦਾ ਸਭ ਕੁਛ ਹੀ WhatsApp ਹੈਗਾ। ਔਰ ਤੁਰੇ ਜਾਂਦੇ ਆ, ਹਰ ਵਕਤ WhatsApp ਦੇ ਵਿੱਚ ਇਹ ਧਿਆਨ ਹੈ। ਮੈਂ ਤਾਂ ਇਹ ਬੇਨਤੀ ਕਰਦਾ, ਨਸ਼ਿਆਂ ਤੇ ਬਚੋ ਤੇ ਆਪਣੇ WhatsApp ਹੈਂਡੀਆਂ ਤੇ ਬਚੋ।
ਤੁਹਾਡਾ ਕਹਿਣ ਦਾ ਭਾਵ ਹੈ ਕਿ ਬੱਚੇ ਜਿਹੜੇ ਆ ਫੋਨ ਦੇ ਵਿੱਚ ਜ਼ਿਆਦਾ ਬਿਜ਼ੀ ਰਹਿੰਦੇ ਨੇ?
ਬਹੁਤ ਜ਼ਿਆਦਾ।
ਫਿਜ਼ੀਕਲੀ ਐਕਟੀਵਿਟੀ ਵਿੱਚ ਘੱਟ ਬਿਜ਼ੀ ਰਹਿੰਦੇ ਨੇ?
ਬਿਲਕੁਲ, ਫਿਜ਼ੀਕਲ ਤੇ ਛੱਡ ਏ ਦਿੱਤੀ ਨਾ।
ਓਕੇ।
ਅਸੀਂ ਜਦ ਅਸੀਂ ਕੰਮ ਕਰਦੇ ਤੇ ਅਸੀਂ ਤਾਂ 5-5, 6-6 ਕਿਲੋ ਦੁੱਧ ਪੀ ਕੇ ਪੂਰੀ ਪ੍ਰੈਕਟਿਸ ਕਰਦੇ ਤੇ ਔਰ ਭਾਰ ਵਧਣ ਨਹੀਂ ਦਿੰਦੇ। ਹੁਣ ਤਾਂ ਮੁੰਡਿਆਂ ਨੇ ਉੱਦਾਂ ਹੀ ਭਾਰ ਵਧਾਏ ਵੇ ਹੈਗੇ। ਫਿਜ਼ੀਕਲੀ ਜਿਹੜੀ ਹੈ ਨਹੀਂ ਇਹਨਾਂ ਦੀ ਪ੍ਰੈਕਟਿਸ ਰਹੀ ਬਿਲਕੁਲ ਹੀ। ਇਹ ਸਿਹਤ ਲਈ ਬਹੁਤ ਹਾਨੀਕਾਰਕ ਹੈ। ਸਾਨੂੰ 80ਵਾਂ ਸਾਲ ਚੱਲ ਪਿਆ, ਪਰ ਅਸੀਂ ਹਜੇ ਇਹਨਾਂ ਨਾਲੋਂ, ਯੰਗ ਮੁੰਡਿਆਂ ਨਾਲੋਂ ਫਿੱਟ ਸਮਝਦੇ ਹਾਂ। ਮੇਰਾ ਤਾਂ ਜੀ ਕਰਦਾ, ਮੈਂ ਕਿਹਾ ਦੋ ਛਾਲਾਂ ਅਸੀਂ ਵੀ ਲਾ ਦਈਏ, ਪਰ ਹੁਣ ਮੈਂ ਕੱਪੜੇ ਕਾਹਨੂੰ ਲਾਹਣੇ ਆਪਣੇ।
ਫਿੱਟ ਹੈ, ਬਿਲਕੁਲ ਫਿੱਟ ਹੈ।
ਇਸ ਕਰਕੇ ਅਸੀਂ ਸਾਰੇ ਬੱਚਿਆਂ ਨੂੰ ਬੇਨਤੀ ਕਰਦੇ, ਅਸੀਂ ਸਾਰੇ ਬੱਚਿਆਂ ਨੂੰ ਬੇਨਤੀ ਕਰਦੇ, ਪੁੱਤ ਆਪਣੀ ਸਿਹਤ ਦਾ ਖਿਆਲ ਰੱਖੋ, ਪੜ੍ਹਾਈ ਦਾ ਵੀ ਖਿਆਲ ਰੱਖੋ, ਇਹ ਮੋਬਾਈਲ ਬਹੁਤ ਘੱਟ ਕਰ ਦਿਓ, ਨਸ਼ੇ ਦੇ ਨੇੜੇ ਨਾ ਜਾਓ। ਜਿਹੜਾ ਕੋਈ ਨਸ਼ਾ ਤੁਹਾਨੂੰ ਦੱਸਦਾ ਵੀ, ਕਹਿੰਦਾ ਵੀ ਆ ਜਾ ਮਾੜਾ ਜਿਹਾ ਘੁੱਟ ਲਾ ਲੈ ਜਾਂ ਮਾੜੀ ਜਿਹੀ ਡਲੀ ਜਿਹੀ ਲੈ ਲੈ, ਉਹਦਾ ਮੂੰਹ ਵੀ ਨਾ ਦੇਖੋ ਉਸ ਇਨਸਾਨ ਦਾ। ਬਚੋ, ਮੇਰੀ ਤਾਂ ਇਹ ਬੇਨਤੀ ਸਾਰਿਆਂ ਨੂੰ, ਜੇ ਤੁਸੀਂ ਆਪਣੇ ਪੰਜਾਬ ਨੂੰ, ਆਪਣੇ ਪਿੰਡ ਨੂੰ ਕਾਮਯਾਬ ਰੱਖਣਾ। ਸਾਡੇ ਪਿੰਡ ਦਾ ਰਿਕਾਰਡ ਸੀਗਾ, ਸਾਡਾ ਪਿੰਡ ਛੋਟਾ ਜਿਹਾ ਸੀਗਾ, ਪਰ ਸਾਡਾ ਚੈਲੰਜ ਸੀਗਾ ਵੀ ਇਲਾਕੇ ਦੀ ਜਿਹੜੀ ਮਰਜ਼ੀ ਟੀਮ ਸਾਡੇ ਨਾਲ ਖੇਡ ਲਵੇ। ਸਾਡਾ ਵਾਲੀਬਾਲ ਦਾ ਇੰਨਾ ਤਕੜੀ ਸਾਡੀ ਟੀਮ ਸੀਗੀ, ਪਰ ਇਹਨਾਂ ਨੇ ਹੁਣ ਬਹੁਤ ਇਹਨਾਂ ਦਾ ਇੰਟਰਸਟ ਨਹੀਂ ਰਿਹਾ ਬੱਚਿਆਂ ਦਾ। ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੈਗਾ। ਮੈਂ ਤਾਂ ਇਹ ਬੇਨਤੀ ਕਰਦਾ ਵੀ ਜਿੱਦਾਂ ਅਸੀਂ ਪਿੰਡ ਦਾ ਨਾਂ ਕੱਢਿਆ, ਤੁਸੀਂ ਵੀ ਕੱਢੋ, ਤਦੇ ਸਾਨੂੰ ਖੁਸ਼ੀ ਹੋਊਗੀ।
ਹਾਂਜੀ ਸਰ, ਕੀ ਨਾਮ ਆਪਣਾ?
ਹਾਂਜੀ, ਮੇਰਾ ਨਾਮ ਮਨਦੀਪ ਸਿੰਘ ਆ ਜੀ।
ਤੇ ਅੱਜ ਤੁਸੀਂ ਪਿੰਡ ਨਵਾਂ ਗਰਾਂ ਵਿਖੇ ਬਾਜੀ ਪਾਣ ਆਏ ਹੋ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ, ਬਹੁਤ ਵਧੀਆ ਪਿੰਡ ਵਾਲਿਆਂ ਨੇ ਸਾਡਾ ਸਹਿਯੋਗ ਦਿੱਤਾ ਤੇ ਬਹੁਤ ਵਧੀਆ ਪਿੰਡ ਦੇ ਵਿੱਚ ਪ੍ਰੋਗਰਾਮ ਹੋਇਆ ਬਾਜੀ ਦਾ। ਜੇ ਉਹ ਬਾਜੀ ਆ ਜੋ ਪੁਰਾਣੇ ਸਮਿਆਂ ਦੇ ਵਿੱਚ ਪਿਆ ਕਰਦੀ ਪਿੰਡਾਂ ਦੀਆਂ ਸੱਥਾਂ ਦੇ ਵਿੱਚ। ਇਹ ਪੁਰਾਣਾ ਸੱਭਿਆਚਾਰਕ ਆ ਜੋ ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਇਹ ਗੱਲ ਪਤਾ ਹੀ ਨਹੀਂ ਵੀ ਇਹ ਚੀਜ਼ ਕੀ ਆ। ਤੇ ਇਸ ਕਰਕੇ ਹੁਣ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਸਾਡੇ। ਸੁੱਚੇ ਤੇ ਇਹੀ ਕੀਤਾ ਜਾਂਦਾ ਵੀ ਗਾਂਹ ਤੋਂ ਗਾਂਹ ਇਹ ਆਪਣਾ ਪੁਰਾਣਾ ਕਲਚਰ ਆ ਜੋ ਇਹ ਤਰੱਕੀ ਹੋਵੇ ਇਹਦੀ ਗਾਂਹ ਦੀ ਗਾਂਹ।
ਠੀਕ ਹੈ।
ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਹੁਣ ਦੀ ਜਨਰੇਸ਼ਨ ਹੈ, ਨਵੇਂ ਬੱਚੇ ਆ, ਜਿਹੜੇ ਨਸ਼ਿਆਂ ਵੱਲ ਨੂੰ ਜਾ ਰਹੇ ਆ?
ਹਾਂਜੀ, ਹਾਂਜੀ।
ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹੁੰਦੇ ਆ ਵੀ ਬਸ ਆਪਣਾ ਖੇਡਾਂ ਵੱਲ ਧਿਆਨ ਦਿਓ, ਸਪੋਰਟਸ ਵੱਲ, ਸਪੋਰਟ ਦੇ ਵਿੱਚ ਜ਼ਿਆਦਾ ਧਿਆਨ ਰੱਖੋ, ਜੋ ਕਿ ਉਹ ਫਿਰ ਜਦੋਂ ਬੱਚਾ ਸਪੋਰਟਸ ਵੱਲ ਧਿਆਨ ਦਊਗਾ, ਫਿਰ ਉਹ ਨਸ਼ਿਆਂ ਨੂੰ ਨਾ ਧਿਆਨ ਜਾਊਗਾ।
ਬਿਲਕੁਲ।
ਹੈ ਕਿ ਨਹੀਂ ਜੀ? ਜੇ ਮੋਬਾਈਲ ਨਾਲ ਧਿਆਨ ਰੱਖਣਾ ਹੈ ਅੱਜ ਕੱਲ੍ਹ, ਫਿਰ ਤੁਹਾਨੂੰ ਪਤਾ ਹੀ ਹੈ ਕੀ ਆ ਵੀ ਨਿਆਣੇ ਹੁਣ ਨੈੱਟਾਂ ਵੱਲ ਜ਼ਿਆਦੇ ਆ, ਮੋਬਾਈਲ ਜ਼ਿਆਦਾ, ਰੋਟੀ ਵੀ ਨਹੀਂ ਖਾਂਦੇ ਮੋਬਾਈਲ ਤੋਂ ਬਗੈਰ ਤਾਂ। ਇਸ ਕਰਕੇ ਜੀ ਮਿਹਨਤ ਕਰਦੇ ਨਹੀਂ, ਪ੍ਰੈਕਟਿਸ। ਅਸੀਂ ਸਵੇਰੇ ਦੋ ਟਾਈਮ ਗਰਾਊਂਡ ਜਾਂਦੇ ਹਾਂ, ਸਵੇਰੇ ਔਰ ਸ਼ਾਮ ਗਰਾਊਂਡ 'ਚ ਹੋਈਦਾ ਜੀ।
ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜਾ ਹੈਗਾ ਤੰਦਰੁਸਤੀ ਦਾ ਰਾਜ਼ ਹੈ ਬਾਜੀ ਪਾਣਾ?
ਹਾਂਜੀ ਹਾਂਜੀ, ਇੰਨਾ ਇਹ ਆ ਵੀ ਜਿਹੜਾ ਬੰਦਾ ਪ੍ਰੈਕਟਿਸ ਕਰਦਾ, ਖੁਰਾਕ ਪਾਣੀ ਖਾਊਗਾ ਤੇ ਤਕੜਾ ਹੋਊਗਾ, ਫਿੱਟ ਰਹੂਗਾ। ਜੇ ਆਪਾਂ ਖੁਰਾਕ ਘਰੇ ਬੈਠ ਕੇ ਖਾ ਲੈਣੀ, ਉਹ ਤਾਂ ਉਹਦਾ ਫਾਇਦਾ ਹੀ ਨਹੀਂ ਹੈਗਾ ਉਹਦਾ ਕੋਈ। ਉਹਦਾ ਮਿਹਨਤ ਲਾਊਗਾ ਤੇ ਲੱਗੂਗਾ ਸਰੀਰ ਨੂੰ। ਹਾਂਜੀ, ਠੀਕ ਹੈ ਜੀ।